ਇਹ ਜਿਹੜੇ ਆਪਣੇ ਬਾਹਰ ਕੰਟਰੀਆਂ ਦੇ ਜਿਹੜੇ ਗੁਰਦੁਆਰਾ ਫਾਇਵ ਆ ਉਹਦੇ ਵਿੱਚ ਕੁਝ ਗਲਤ ਅੰਸਰ ਬੜੇ ਹੋਏ ਆ ਜੀ ਜਿਵੇਂ ਕੋਈ ਸ਼ਰਾਬ ਇੰਦਾ ਕਿਸੇ ਦੇ ਸ਼ਰਾਬ ਦੇ ਠੇਕੇ ਆ ਜਿਵੇਂ bizness minded ਬੰਦੇ ਉੱਥੇ ਬੜੇ ਤੋਂ ਗੁਰਦੁਆਰੇ ਦੀ ਜਿਹੜੀ ਮਰਿਆਦਾ ਨੂੰ ਸਹੀ ਢੰਗ ਨਾਲ ਚਲਾ ਨਹੀਂ ਰਹੇ ਜਿਹੜਾ ਆਪਣਾ ਜਿੱਤੋਂ ਹਕਮਨਾਮਾ ਹੋਇਆ ਸੀ ਲਾਗੂ ਕਿ ਜਿਹੜੇ ਜਿੰਨੇ ਵੀ ਗੁਰਦੁਆਰੇ ਦੀ ਕਮੇਟੀ ਆ ਉਹਨਾਂ ਦੇ ਜਿੰਨੇ ਵੀ ਮੈਂਬਰ ਆ ਪ੍ਰਧਾਨ ਸਾਰੇ ਅਮਰਤਾਰੀ ਹੋਣੇ ਚਾਹੀਦੇ ਆ ਕਿਉਂਕਿ ਹੁਣ ਉੱਥੇ ਮਤਾਰੇ ਕਹਿ ਲਈ ਕੈਲਗਰੀ ਦੇ ਗੁਰਦੁਆਰੇ ਦਸਮੇਸ ਕਲਚਰ ਸੈਂਟਰ ਕਹਿ ਲਈ ਦੀ ਤੇ ਉਹਦੇ ਸਵਾਝ ਹੁਣ ਮਤ ਆ ਰਿਹਾ ਜੀ ਇੱਕ ਆਪਣਾ ਵੀ ਜੱਜਾਂ ਨਾਲ ਜਲਾਸਾ ਜਿਹਨੂੰ ਆਪਾਂ ਕਹਿੰਦੇ ਆ ਵੀ ਉਹਦੇ ਵਿੱਚ ਮਸਾਲੇ ਆਂਦਾ ਜਾਵੇ ਵੀ ਆਪਣਾ ਜਿਹੜੇ ਜਿੰਨੇ ਵੀ ਸਾਰੇ ਮੈਂਬਰ ਆਉ ਉਹ ਅਮਰਤਾਰੀ ਹੋਣ ਪਰ ਉਹ ਆ ਰਹੇ ਕੀ ਕਰਦੇ ਵੀ ਆਪਣੇ ਕੁਝ ਬੰਦੇ ਵਿੱਚ ਵਾੜ ਕੇ ਉਹਨੂੰ ਫੇਰ ਕਰਾ ਦਿੰਦੇ ਆ ਕੈਨਸਲ ਕਰਵਾ ਦਿੰਦੇ ਆ ਆਪਣੇ ਬੰਦਿਆਂ ਨੇ ਹਣਾ ਪਰ ਇਹਦੀ ਕੀ ਵਾਰ ਅਸੀਂ ਆਪਣਾ ਜਥੇਦਾਰ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਧਿਆਨ ਵਿੱਚ ਲਿਆਉਂਦਾ ਵੀ ਤੁਸੀਂ ਇਹਦੇ ਉੱਤੇ ਪੌਰਨ ਇਹ ਕਾਰਵਾਈ ਕਰੋ ਵੀ ਕਿਉਂਕਿ ਜੇ ਬੰਦੇ ਬਹੁਤ ਟਾਈਮ ਤੋਂ ਜਿਹੜੇ ਆਪਣੇ ਗੁਰਦੁਆਰਿਆਂ ਦੀ ਗੌਰਮ ਰਿਆਦ ਨੂੰ ਧਾ ਲਾ ਰਹੇ ਆ ਕਿੰਨੇ ਕ ਲੋਕ ਨੇ ਜੀ ਉੱਥੇ ਜੇ ਤਾਂ इवन 4-5 ਜਿਵੇਂ ਸਾਨੂੰ ਜਿਹੜੇ ਮੇਨ ਸਾਡੇ ਕੋਲ ਜਿਨ੍ਹਾਂ ਦੇ ਪ੍ਰੂਫ ਆ ਫੋਟੋਆਂ ਆ ਉਹ 2-3 ਆ ਜੀ ਤੇ ਇਹਦੇ ਵਿੱਚ ਮੋਰਚਾ ਵੀ ਲੱਗਿਆ ਸੀਗਾ ਤੇ ਕੈਲਗਰੀ ਗੁਰਦੁਆਰੇ ਦੇ ਬਾਹਰ ਤੇ ਕਾਫੀ ਲੜਾਈ ਵੀ ਹੋਈ ਉਦੋਂ ਤੇ ਉਹਨਾਂ ਨੇ ਹਮਲਾ ਵੀ ਕੀਤਾ ਸੰਗਤ ਦੇ ਉੱਤੇ ਤੇ ਸਾਡੇ ਤੇ ਉਹਨਾਂ ਨੇ ਕੇਸ ਵੀ ਕੀਤਾ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਵਿਰੁੱਧ ਬੋਲਦਾ ਜੀ ਉਹ ਕੀ ਕਰਦੇ ਆ ਜੀ ਆਪਣਾ ਮਾਨ ਹਾਨੀ ਦੇ ਮੁਕਦਮੇ ਟਰੋਕ ਕੇ ਉਹਨਾਂ ਨੂੰ ਵਿੱਚ ਉਲਝਾ ਲੈਂਦੇ ਵੀ ਬਾਅਦ ਵਿੱਚ ਕੋਈ ਬੰਦਾ ਹੋਰ ਨਾ ਉੱਥੇ ਇਹ ਲੱਗਦਾ ਇਸੇ ਕਰਕੇ ਹੀ ਵਿਦੇਸ਼ ਦੇ ਵਿੱਚ ਐਸਾ ਜੋਟੜੇ ਨਜ਼ਰ ਆਉਂਦੇ ਨੇ ਕਿਉਂਕਿ ਹੁਣ ਵੀ ਜਿਹੜੀ ਘਟਨਾ ਸਾਹਮਣੇ ਆਇਆ ਮੰਦਿਰ ਵੀ ਆਈ ਘਟਨਾ ਕਿ ਲੱਗਦਾ ਇਸੇ ਕਰਕੇ ਹੀ ਅਸਥਾ ਜਿਹੜੀ ਘਟਨਾ ਸਾਹਮਣੇ ਆ ਰਹੀ ਹੈ ਕਿ ਇਹੋ ਜਿਹੇ ਲੋਕ ਜਿਹੜੇ ਆ ਉਹ ਜਿਹੜੇ ਸਾਡੇ ਸਿੱਖ ਸਿੱਖਾਂ ਦੇ ਗੁਰਦੁਆਰਾ ਸਾਹਿਬਾਨ ਨੇ ਸਾਡੀਆਂ ਪਵਿੱਤਰ ਥਾਵਾਂ ਨੇ ਉੱਥੋਂ ਬਾਹਰ ਕੱਢੇ ਜਾਣ ਤੇ ਉੱਥੇ ਜਿਹੜੇ ਪੂਰਨ ਗੁਰਸੇਖਾ ਉਹਹੀ ਪੂਰੀ ਮਰਿਆਦਾ ਦੇ ਅਨੁਸਾਰ ਜਿਹੜਾ ਪ੍ਰਬੰਧ ਚਲੋ ਪਹਿਲਾਂ ਵੀ ਬਹੁਤ ਸਾਰੀ ਅਸਥਾ ਦੇ ਤਾੜਨਾਵਾਂ ਕੀਤੇ ਗਏ ਜਾਂ ਲੇਕਿਨ ਹਜ ਤੱਕ ਕੋਈ ਕਾਰਵਾਈ ਨਜ਼ਰ ਨਹੀਂ ਆਈ ਕੀ ਕਾਰਨ ਸਮਝੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਡਿਸਕਸ ਜੁਲ ਪਾਏਗਾ ਜਿਸ ਤਰ੍ਹਾਂ ਦੇ ਖਲਾਫ ਬਣੇ ਹੋਏ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਲੱਗਦਾ ਜਸਸ ਬਣ ਪਾਏਗਾ ਵੇਖੋ ਜੀ ਅਸੀਂ ਤੇ ਉਮੀਦ ਕਰ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੀ ਅਸੀਂ ਅਜੇ ਅੱਜ ਆਪਣਾ ਸ਼੍ਰੀ ਕਾਂਤਾ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲੇ ਸੀਗੇ ਇਹ ਜਿਹੜੇ ਆਪਣੇ ਬਾਹਰ ਕੰਟਰੀ ਆ ਜਿਹੜੇ ਗੁਰਦੁਆਰਾ ਸਾਹਿਬ ਆ ਉਹਦੇ ਵਿੱਚ ਕੁਝ ਗਲਤ ਆਨਸਰ ਬੜੇ ਹੋਏ ਆ ਜੀ ਜਿਵੇਂ ਕੋਈ ਸ਼ਰਾਬ ਇੰਦਾ ਕਿਸੇ ਦੇ ਸ਼ਰਾਬ ਦੇ ਠੇਕੇ ਆ ਜਿਵੇਂ ਬਿਜ਼ਨਸ ਮਾਈਂਡਡ ਬੰਦੇ ਉੱਥੇ ਬੜਿਆ ਤਾਂ ਗੁਰਦੁਆਰੇ ਦੀ ਜਿਹੜੀ ਮਰਿਆਦਾ ਨੂੰ ਸਹੀ ਢੰਗ ਨਾਲ ਚਲਾ ਨਹੀਂ ਰਹੇ ਉਹਦੇ ਸਬੰਧ ਚ ਮਿਲੇ ਸੀਗੇ ਜੀ ਆਪਣਾ ਕਾਹਦਾ ਵੀ ਜਿਹੜਾ ਆਪਣਾ ਇਥੋਂ ਹੁਕਮਨਾਮਾ ਹੋਇਆ ਸੀ ਲਾਗੂ ਵੀ ਜਿਹੜੇ ਜਿੰਨੇ ਵੀ ਗੁਰਦੁਆਰੇ ਦੀ ਕਮੇਟੀ ਆ ਉਹਨਾਂ ਦੇ ਜਿੰਨੇ ਵੀ ਮੈਂਬਰ ਆ ਪ੍ਰਧਾਨ ਸਾਰੇ ਅਮਰਤਾਰੀ ਹੋਣੇ ਚਾਹੀਦੇ ਆ ਕਿਉਂਕਿ ਹੁਣ ਉਥੇ ਮਤਾਰੇ ਕੈਲਗੀ ਕੈਲਗੀਰੀ ਦਾ ਗੁਰਦੁਆਰਾ ਇਸਮੇਸ ਕਲਚਰ ਸੈਂਟਰ ਕੈਲਗੀਰੀ ਤੇ ਉਹਦੇ ਸਬੰਧ ਚ ਹੁਣ ਮਤ ਆ ਰਿਹਾ ਜੀ ਇੱਕ ਆਪਣਾ ਵੀ ਜਰਨਲ ਜਲਾਸ ਜਿਹਨੂੰ ਆਪਾਂ ਕਹਿੰਦੇ ਆ ਵੀ ਉਹਦੇ ਵਿੱਚ ਮਤ ਆ ਲਿਆਂਦਾ ਜਾਵੇ ਵੀ ਆਪਣਾ ਜਿਹੜੇ ਜਿੰਨੇ ਵੀ ਸਾਰੇ ਮੈਂਬਰ ਆਉ ਅਮਰਤਾ ਰਹੀ ਹੋਣ ਪਰ ਉਹ ਆ ਰਹੇ ਕੀ ਕਰਦੇ ਵੀ ਆਪਣੇ ਕੁਝ ਬੰਦੇ ਵਿੱਚ ਵਾੜ ਕੇ ਉਹਨੂੰ ਫੇਰ ਕਰਾ ਦਿੰਦੇ ਆ ਕੈਨਸਲ ਕਰਵਾ ਦਿੰਦੇ ਆਪਣੇ ਬੰਦਿਆਂ ਨੇ ਹਣਾ ਪਰ ਐਤ ਕੀ ਵਾਰ ਅਸੀਂ ਆਪਣਾ ਜਥੇਦਾਰ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਧਿਆਨ ਵਿੱਚ ਲਿਆਉਂਦਾ ਵੀ ਤੁਸੀਂ ਇਹਦੇ ਉੱਤੇ ਫੌਰਨ ਇਹ ਕਾਰਵਾਈ ਕਰੋ ਵੀ ਕਿਉਂਕਿ ਜੇ ਬੰਦੇ ਬਹੁਤ ਟਾਈਮ ਤੋਂ ਜਿਹੜੇ ਆਪਣੇ ਗੁਰਦੁਆਰਿਆਂ ਦੀ ਗੌਰਮ ਰਿਆਦ ਨੂੰ ਧਾ ਲਾ ਰਹੇ ਆ ਉਹਦੇ ਸਬੰਧ ਚਾਹੀ ਮਲੇ ਸੀ ਇਹਨਾਂ ਨੂੰ ਕਿੰਨੇ ਕੁ ਲੋਕ ਨੇ ਜੀ ਉੱਥੇ ਜੀ ਹੈਗੇ ਤਾਂ इवन 4-5 ਜਿਵੇਂ ਸਾਨੂੰ ਜਿਹੜੇ ਮੇਨ ਸਾਡੇ ਕੋਲ ਜਿਨ੍ਹਾਂ ਦੇ ਪ੍ਰੂਫ ਆ ਫੋਟੋ ਆਵਾ ਉਹ 2-3 ਨਾਲ ਜੀ ਤੇ ਇਹਦੇ ਵਿੱਚ ਮੋਰਚਾ ਵੀ ਲੱਗਿਆ ਸੀਗਾ ਤੇ ਕੈਲਗਰੀ ਗੁਰਦੁਆਰੇ ਦੇ ਬਾਹਰ ਤੇ ਕਾਫੀ ਲੜਾਈ ਵੀ ਹੋਈ ਉਦੋਂ ਤੇ ਉਹਨਾਂ ਨੇ ਹਮਲਾ ਵੀ ਕੀਤਾ ਸੰਗਤ ਦੇ ਉੱਤੇ ਤੇ ਸਾਡੇ ਤੇ ਉਹਨਾਂ ਨੇ ਕੇਸ ਵੀ ਕੀਤੇ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਵਿਰੁੱਧ ਬੋਲਦਾ ਜੀ ਉਹ ਕੀ ਕਰਦੇ ਆ ਜੀ ਆਪਣਾ ਮਾਨ ਹਾਨੀ ਦੇ ਮੁਕਦਮੇ ਠੋਕ ਕੇ ਉਹਨਾਂ ਨੂੰ ਵਿੱਚ ਉਲਝਾ ਲੈਂਦੇ ਵੀ ਬਾਅਦ ਚ ਕੋਈ ਬੰਦਾ ਹੋਰ ਨਾ ਉੱਥੇ ਹਾਂਜੀ ਕੀ ਲੱਗਦਾ ਇਸੇ ਕਰਕੇ ਹੀ ਵਿਦੇਸ਼ ਦੇ ਵਿੱਚ ਐਸਾ ਦੋਧੜੇ ਨਜ਼ਰ ਆਉਂਦੇ ਨੇ ਕਿਉਂਕਿ ਹੁਣ ਵੀ ਜਿਹੜੀ ਇਟਰਾਫਾ ਮਨਦਰ ਦੀ ਆਈ ਘਟਨਾ ਕਿ ਲੱਗਦਾ ਐਸੇ ਕਰਕੇ ਹੀ ਅਸਤਾਜੀ ਘਟਨਾਵਾਂ ਸਾਹਮਣੇ ਆ ਰਹੀ ਨੇ ਨਹੀਂ ਉਹ ਜਿਹੜਾ ਮੰਦਰ ਦਾ ਜੀ ਉਹ ਵੱਖਰਾ ਵਿਸ਼ਾ ਜੀ ਉਹ ਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈ ਜੀ ਉਹ ਤਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਕੁੱਝ ਬੰਦੇ ਵੀ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਜਿਹੜੇ ਜਿਹੜੇ ਆਪਣਾ ਗੁਰਦੁਆਰਾ ਕਹਿ ਲਈ ਜਿਹੜਾ ਗੁਰਦੁਆਰਾ ਸਿਰਫ ਗੁਰੂ ਮਰਿਆ ਦਾ ਦੇ ਅਨੁਸਾਰ ਹੈ ਤੇ ਜਿਹੜਾ ਜੀ ਹਮਲਾ ਹੋਇਆ ਜਿਹੜਾ ਆਪਣਾ ਗੁਰਦੁਆਰਾ ਆਪਣਾ ਮੰਦਰ ਉਹ ਸਿਰਫ ਮੀਡੀਆ ਇਥੋਂ ਪ੍ਰਚਾਰ ਕਰਿਆ ਇਹੋ ਜੀ ਕੋਈ ਗੱਲ ਨਹੀਂ ਹੈ ਬਾਈ ਨੇਮ ਦਿੱਤਾ ਗਿਆ ਜੀ ਕੀ ਕੀ ਨਾਮ ਹਾਂਜੀ ਬਾਈ ਨੇਮ ਆ ਜੀ ਆਪਣਾ ਨੇਮ ਤਾਂ ਹੀ ਮੈਂ ਹੁਣ ਇੱਥੇ ਜਸਵ ਗਰੇ ਵਾਲਾ ਉਹਦਾ ਨਾਮ ਇਹਨੂੰ ਪੂਰਾ ਪਤਾ ਨਹੀਂਗਾ ਉਹ ਆ ਜੀ ਤੇ ਹੋਰ ਦੋ ਤਿੰਨ ਬੰਦੇ ਆ ਜੀ ਤੇ ਤੁਸੀਂ ਡਿਮਾਂਡ ਕੀ ਕਰ ਰਹੇ ਹੋ ਅਸੀਂ ਡਿਮਾਂਡ ਇਹ ਕਰਦੇ ਆ ਜਿਹੜੀ ਆਪਣਾ ਕਾਨੂੰਨਤਾ ਸਾਬ ਤੋਂ ਆਦੇਸ਼ ਜਾਰੀ ਹੋਇਆ ਸੀਗਾ ਪਹਿਲਾਂ ਵੀ ਜਿੰਨੇ ਵੀ ਗੁਰਦੁਆਰੇ ਆਪਣਾ ਚਾਹੇ ਵਾਰਡ ਦੇ ਵਿੱਚ ਉਹਨਾਂ ਦੇ ਵਿੱਚ ਜਿਹੜੇ ਗੁਰਦੁਆਰੇ ਦੇ ਆਪਣੇ ਪ੍ਰਧਾਨ ਆ ਮੈਂਬਰ ਆ ਕੋਈ ਵੀ ਆ ਚਾਹੇ ਖਜਾਨਚੀ ਉਹ ਅਮਰਤਾਰੀ ਹੋਣਾ ਚਾਹੀਦਾ ਜੀ ਤਾਂ ਕਿ ਵੀ ਇਹੋ ਜੀ ਪ੍ਰੋਬਲਮ ਨਾ ਆਵੇ ਕੋਈ ਗਾਹਕ ਜਾਂ ਕੋਈ ਨਸ਼ੇ ਦਾ ਸੇਵਨ ਕਰਦਾ ਉਹ ਵਿੱਚ ਗੁਰਦੁਆਰੇ ਦੇ ਵਿੱਚ ਨਾ ਆਵੇ ਜੀ ਹਾਂਜੀ ਮੇਰਾ ਨਾਮ ਸ਼ਮਸ਼ੀਰ ਸਿੰਘ ਪੰਦਰੀ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਿਣੀ ਦੇ ਪਤਾਈ ਜਿਹੜੇ ਬਾਪੂ ਦਰਸ਼ੇਮ ਸਿੰਘ ਕੀ ਵੱਲੋਂ ਹਾਜ਼ਰ ਹੋਇਆ ਆ ਵਾ ਇਹ ਕੈਨੇਡਾ ਤੋਂ ਇੱਥੇ ਵਰਕ ਕਰ ਰਹੇ ਆ ਇੱਥੇ ਵਿਚਰ ਰਹੇ ਆ ਗੁਰਸਿੱਖੀ ਵਾਸਤੇ ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਕਿ ਸਾਡੇ ਜਿਹੜੇ ਗੁਰਦੁਆਰਾ ਸਹਿਬਾਨ ਆ ਉਹਨਾਂ ਦੇ ਵਿੱਚ ਜਿਹੜੇ ਪਤਿਤ ਜਿਹੜੇ ਲੋਕ ਨੇ ਉਹ ਉੱਥੇ ਪ੍ਰਬੰਧ ਚਲਾ ਰਹੇ ਨੇ ਤੇ ਇਹਨਾਂ ਚੀਜ਼ਾਂ ਉਤੇ ਰੋਕ ਲਾਉਣੀ ਬੜੀ ਜ਼ਰੂਰੀ ਆ ਉਹਦੇ ਵਾਸਤੇ ਅੱਜ ਇਹ ਆਪਣੀ ਟੀਮ ਦੇ ਨਾਲ ਇੱਥੇ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਨਾਲ ਉਹਨਾਂ ਦੀਆਂ ਫੋਟੋਆਂ ਵੀ ਲੈ ਕੇ ਆਏ ਆ ਜਿਹੜੇ ਕਿ ਸ਼ਰਾਬ ਦਾ ਸੇਵਨ ਕਰਦੇ ਆ ਇਹ ਕਈ ਵਾਰੀ ਇਹਨਾਂ ਨੇ ਉੱਥੇ ਜਾ ਕੇ ਉਹਦਾ ਵਿਰੋਧ ਵੀ ਕੀਤਾ ਵਾ ਉਹਦੇ ਚ ਉਥੇ ਧਰਨੇ ਵੀ ਲਾਇਆ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ ਪਰ ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਹੋ ਰਿਹਾ ਇਸ ਕਰਕੇ ਅੱਜ ਜਥੇਦਾਰ ਸਾਹਿਬ ਨੂੰ ਮਿਲ ਕੇ ਇਹ ਆਦੇਸ਼ ਜਾਰੀ ਕਰਾਉਣ ਆਏ ਆ ਕਿ ਪੂਰੇ ਸਖਤ ਰੂਪ ਵਿੱਚ ਜਿਹੜਾ ਵਾ ਆਦੇਸ਼ ਜਾਰੀ ਕੀਤਾ ਜਾਵੇ ਤੇ ਇਹੋ ਜਿਹੇ ਲੋਕ ਜਿਹੜੇ ਆ ਉਹ ਜਿਹੜੇ ਸਾਡੇ ਸਿੱਖ ਸਿੱਖਾਂ ਦੇ ਗੁਰਦੁਆਰਾ ਸਹਿਬਾਨ ਨੇ ਸਾਡੀਆਂ ਪਵਿੱਤਰ ਥਾਵਾਂ ਨੇ ਉਥੋਂ ਬਾਹਰ ਕੱਢੇ ਜਾਣ ਤੇ ਉਥੇ ਜਿਹੜੇ ਪੂਰਨ ਗੁਰਸੇਖਾ ਉਹ ਹੀ ਪੂਰੀ ਮਰਿਆਦਾ ਦੇ ਅਨੁਸਾਰ ਜਿਹੜਾ ਪ੍ਰਬੰਧ ਚਲਾਉਣਾ ਪਹਿਲਾਂ ਵੀ ਬਹੁਤ ਸਾਰੀਆਂ ਇਸਤਰੀਆਂ ਦੇ ਤਾੜਨਾਵਾਂ ਕੀਤੀਆਂ ਗਈਆਂ ਲੇਕਿਨ ਹਜ ਤੱਕ ਕੋਈ ਕਾਰਵਾਈ ਨਜ਼ਰ ਨਹੀਂ ਆਈ ਕੀ ਕਾਰਨ ਸਮਝ ਪਰ ਇਹ ਵੇਖੋ ਜੀ ਇਹ ਤੇ ਹੁਣ ਜ세ਦਾਨ ਸਾਹਿਬ ਨੂੰ ਵੇਖਣਾ ਚਾਹੀਦਾ ਇਹ ਤੇ ਕਮੇਟੀ ਜਿਹੜੀ ਸਾਡੀ ਸਰਮੌਰ ਸੰਸਥਾ ਵਾ ਜਿਹੜੇ ਸਾਡੇ ਪ੍ਰਬੰਧ ਦੇਖਦੇ ਆ ਉਹਨਾਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਲੇਕਿਨ ਹੁਣ ਤੁਸੀਂ ਮੁਲਾਕਾਤ ਕੀਤੀ ਫਿਰ ਕੋਈ ਆਸ਼ਵਾਸ਼ਣ ਦਿੰਦਾ ਕਿ ਹਾਂਜੀ ਹਾਂਜੀ ਉਹ ਵੀ ਸਾਨੂੰ ਜ세ਦਾਨ ਸਾਹਿਬ ਨਾਲ ਮਿਲਾ ਰਹੇ ਆ ਤੇ ਫਿਰ ਮਿਲ ਕੇ ਅਸੀਂ ਸਾਰਾ ਦੇਖਦੇ ਆ ਕੀ ਕਹਿੰਦੇ ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਜਸਟਿਸ ਮਿਲ ਪਾਏਗਾ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਵਿਦੇਸ਼ਾਂ ਦੇ ਵਿੱਚ ਤਾਂ ਲੱਗਦਾ ਜਸਟਿਸ ਮਿਲ ਪਾਏਗਾ ਵੇਖੋ ਜੀ ਅਸੀਂ ਤੇ ਉਮੀਦ ਕਰ ਸਕਦੇ ਆ ਤੇ ਬਾਕੀ ਜਿੰਨਾ ਵੀ ਸਾਡੇ ਤੋਂ ਬਣ ਪਏਗਾ ਅਸੀਂ ਇਹਦੇ ਵਾਸਤੇ ਸਾਰਤਕ ਕਦਮ ਚੁੱਕਾਂਗੇ ਕਿ ਕੈਨੇਡਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜਾ ਅਸੀਂ ਕੈਨੇਡਾ ਦੇ ਵਿੱਚ ਜਿਹੜੇ ਲੋਕ ਉੱਥੇ ਵੱਸਦੇ ਸਾਡੇ ਸਿੱਖ ਫੈਕਟਰੀ ਦੇ ਲੋਕ ਜਿਹੜੇ ਗੁਰਸਿੱਖ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਦਾ ਪੂਰਨ ਤੌਰ ਤੇ ਵਿਰੋਧ ਕਰਨ ਇਹੋ ਜਿਹੇ ਲੋਕਾਂ ਨੂੰ ਆਪਣੇ ਜਿਹੜੇ ਸਿੱਖ ਸਿੱਖਾਂ ਦੇ ਸਾਡੇ ਗੁਰਦੁਆਰਾ ਸਹਿਬਾਨਾਂ ਉਹਨਾਂ ਦੇ ਵਿੱਚ ਬਿਲਕੁਲ ਨਾ ਮੜਨਗੇ ਅਮਰਿਤਪਾਲ ਸਿੰਘ ਨੂੰ ਬਹੁਤ سارے ਲੋਕ ਫੋਲੋ ਕਰਦੇ ਨੇ ਕਿ ਉਹਨਾਂ ਵੱਲੋਂ ਵੀ ਇਹ ਆਦੇਸ਼ ਚਾਰੀ ਕਰਵਾਇਆ ਜਾ ਸਕਦਾ ਕਿਉਂਕਿ ਲੋਕ ਉਹਨਾਂ ਨੂੰ ਆਈਡਲ ਮੰਨਦੇ ਨੇ ਬੇਸ਼ੱਕ ਬਹੁਤ ਜੇ ਬੈਠੇ ਨਹੀਂ ਅਜੇ ਇਸ ਤਰ੍ਹਾਂ ਦਾ ਕੋਈ ਮੇਰੇ ਬਹੈ ਨੀ ਦਾ ਨੋਲੇਜ ਬਾਕੀ ਜੇ ਉਹ ਚਾਹਣਗੇ ਤੇ ਜਰੂਰ ਕਰ ਦੇਣਗੇ ਸਾਰੇ ਸਾਹਮਣੇ ਆ ਕੇ